ਕੱਲੇ ਕਰਾਂ ਥੱਲੇ ਰਵਾਨਗੀ ਦਾ ਜਾਣਾ ਉਹ ਠੀਕ ਕਰ ਲੈ ਉਹ ਯਾਰ ਬਾਗੀ ਹੋਈ ਜਿਹੜੇ ਇਸ ਜੇਲ੍ਹ ਤੋਂ ਜਿਹੜੀ ਬੰਦੇ ਆ ਕੇ ਰਵਾਨਗੀ ਕਰਦਾ ਭਾਈ ਤੇ ਸੀ ਗਿਆ ਉਹ ਠੀਕ ਹੀ ਕੀਤਾ ਉਹਦੇ ਕਈ ਦਿਨਾਂ ਦੀ ਲੜਾਈ ਸਾਡੇ ਵੀ ਚਾਹਣਾ ਸੀ ਤੇ ਬੈਠ ਕੇ ਨਾ ਲਈ ਆਪਾਂ ਇੱਕ ਪਰਿਵਾਰਕ ਤੌਰ ਤੇ ਮੀਟਿੰਗ ਕਰਕੇ ਆਏ ਸੋ ਸੈਨਗਤਾਵ ਕੋਈ ਦਿਨ ਲਈ ਵਿਦੇਸ਼ ਗਏ ਹੋ ਸੀ ਉਹ ਫਿਰ ਕੱਲੇ ਵਾਪਸ ਆਏ ਆ ਤੇ ਅਸੀਂ ਅੱਜ ਪਰਿਵਾਰਕ ਤੌਰ ਤੇ ਇੱਕ ਮੀਟਿੰਗ ਕਰਕੇ ਆਏ ਆ ਉਸ ਪਰਿਵਾਰ ਕਮੇਟੀ ਦੇ ਵਿੱਚ ਕੁਝ ਨੀਚੇ ਲਿਖ ਸਾਫ ਮੈਂ ਤੇ ਸਰਕਾਰ ਤੋਂ ਮਾਰਤੈਂ ਚਾਹਤਾ ਐਡਵੋਕੇਟ ਚਾਹੁੰਦਾ ਹਾਂ ਕਿ ਉਹ ਬੈਠ ਕੇ ਇਸ ਨੂੰ ਨਾ ਸਭ ਤੋਂ ਸਾਰੀ ਗੱਲ ਨਿਚੇ ਆ ਕੇ ਪਰਿਵਾਰ ਤੋਂ ਉਹ ਗੱਲਬਾਤ ਕਰਕੇ ਦੇਖੋ ਅਸੀਂ ਕਈ ਵਾਰੀ ਇਸ ਗੱਲ ਤੇ ਵੀ ਲਾਚਾਰ ਹੋ ਜਾਂਦੇ ਆ ਭਈ ਗਰੂਨ ਸ਼ਾਇਦ ਸਾਡੇ ਲਈ ਕੋਈ ਸੇਵਾਦਾਰਾ ਨਵੇਂ ਕੜਾ ਬਣਿਆ ਹੋਵੇ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਵੱਲੋਂ ਸਰਦਾਰ ਖੁਵਾਨ ਸਿੰਘ ਸਿਆਲ ਕਾ ਵੱਲੋਂ ਇਹ ਪਟੀਸ਼ਨ ਪਾਈ ਹਾਈ ਕੋਰਟ 'ਚ ਜਿਹਦੇ ਵਿੱਚ ਅਸੀਂ ਕਿਹਾ ਸੀ ਕਿ ਇਹ 7 ਵਾਰੀ ਇੱਕ ਸਾਲ ਦੇ ਵਿੱਚ ਫਰੋਰ ਮਿਲਦੀ ਆ ਜਦ ਕਿ ਬੰਦੀ ਸਿੰਘ ਸਾਡੇ ਵਿਚਾਰੇ ਉਹਨਾਂ ਨੂੰ ਇੱਕ ਸਾਲ ਵੀ ਮਸਮੀ ਮਿਲਦੇ ਇੱਕ ਸਾਲ 'ਚ ਇੱਕ ਵਾਰ ਇੱਕ ਵਾਰੀ ਮਸਮੀ ਸੋ ਸਾਡੀ ਐਂਟਰਟੇਨ ਵੀ ਹੋ ਗਈ ਸੀ ਲੋਕ ਵੀ ਲੱਗੇ ਸੀ ਪਰ 2-3 ਦਿਨ ਪਹਿਲਾਂ ਹਾਈ ਕੋਰਟ ਨੇ ਇਹ ਫੈਸਲਾ ਕੀਤਾ ਕਿ ਜਿਹੜੀ ਅਸੌਖਤੀ ਸਮਰਾਥਿਆ ਉਹ ਇਹਦਾ ਫੈਸਲਾ ਲਵੇ ਉਹ ਜਿਹੜੀ ਸਮਰਾਥ ਜਿਹਨੇ ਫੈਸਲਾ ਲੈਣਾ ਉਹ ਤਾਂ ਸਾਨੂੰ ਪਹਿਲਾਂ ਹੀ ਪਤਾ ਵੀ ਕੀ ਲੈਣਾ ਉਹਦਾ ਹੋਣਾ ਆਈਕਿਆਂ ਦਿਨਾਂ ਦੀ ਹੱਦਾਂ ਤੱਕ ਦਿਨਾਂ ਬਾਅਦ ਜਾਣਗੇ ਆਈਕਿਆਂ ਦਿਨਾਂ ਤੋਂ ਬਾਅਦ ਮੋੜ ਫੇ ਦੇ ਦੇਣਗੇ ਸੋ ਮੈਂ ਸਮਝਦਾ ਕਾਨੂੰਨ ਸਾਰਿਆਂ ਲਈ ਇੱਕੋ ਜਿਹਾ ਚਾਹੀਦਾ ਪਰ ਇਹ ਜਿਹੜੇ ਆਪਣੇ ਰਾਮ ਰਹੀਮ ਲਈ ਇਹ ਕਾਨੂੰਨ ਦੇ ਵਿੱਚ ਵੀ ਤਰਮੀਮਾਂ ਹੋ ਗਈਆਂ ਜੇਨ ਮੈਨੂਅਲ ਦੇ ਵਿੱਚ ਵੀ ਹਰਿਆਣੇ ਦੀਆਂ ਤਮੀਮ ਜਿਹੜੀਆਂ ਤਰਮੀਮਾਂ ਇਹਨਾਂ ਨੇ ਕਰ ਦਿੱਤੀਆਂ ਉਹ ਕਰਕੇ ਅਸੀਂ ਤਾਂ ਹਰ ਵਾਰੀ ਜਦੋਂ ਵੀ ਉਹ ਆਉਂਦਾ ਤੇ ਹੁਣ ਕਿਉਂਕਿ ਹਰਿਆਣੇ ਦੇ ਵਿੱਚ ਚੋਣ ਆਉਣ ਵਾਲੀ ਆ ਤੇ ਸਰਕਾਰਾਂ ਨੇ ਇਸ ਚੱਲ ਨੂੰ ਆਪਣੇ ਉਹਨੂੰ ਵਰਤ ਲਏ ਸਾਡੇ ਪਰਿਵਾਰਕ ਮੁਲਾਕਾਤਾਂ ਦੀ ਬਾਤ ਕਰੀ ਨਾ ਸਾਫ਼ ਕੋਈ ਨਹੀਂ ਹੁੰਦਾ ਕਿ ਪਰਿਵਾਰਕ ਮੁਲਾਕਾਤ ਤੇ ਸਾਰਾ ਆਮ ਹੀ ਹੁੰਦਾ ਸਾਰਾ ਖਾ ਕੇਮੇਟੀ ਦੀਆਂ ਜਿਹੜੀਆਂ ਚੋਣਾਂ ਜਦੋਂ ਆਉਣ ਗਿਆ ਜਦੋਂ ਪਤਾ ਲੱਗ ਜਾਣਾ ਬਿਲਕੁਲ ਇੰਦਰ ਨੂੰ ਆਇਆ ਜੀ ਸ਼੍ਰਮਣੀ ਗੁਰਦਵਾਰਾ ਪ੍ਰਬੰਧਕ ਤੇ ਟਾਈਮ ਨਾ ਦੇਣ ਇਹ ਸੋਚ ਨੂੰ ਉਹ ਮਜਬੂਰ ਹੋ ਜਾਂਦੇ ਹਾਲੇ ਕਰਾਂ ਥੱਲੇ ਯਾਰ ਬਾਤ ਹੀ ਹੋ ਰਹੀ ਜਿਹੜੇ ਇਸ ਜੇਲ੍ਹ ਤੋਂ ਜਿਹੜੀ ਬੰਦੇ ਆਸ ਤੇ ਆਉਂਦੇ ਆ ਭਾਈ ਫੇਸ ਵੀ ਹੋ ਗਿਆ ਉਹ ਵੀ ਇੱਥੇ ਰਿਹਾ ਤੇ ਕਈ ਦਿਨਾਂ ਦੀ ਲਵਾਈ ਸਾਡੇ ਵੀ ਜਾਣਾਂ ਸੀ ਤੇ ਬੈਠ ਕੇ ਉਹ ਨਾਲ ਦੇ ਆ ਭਾਈ ਪਰਿਵਾਰਕ ਤੌਰ ਤੇ ਮੀਟਿੰਗ ਆ ਰਹੀ ਥੋੜੀ ਹਾਂ ਸੋ ਸੈנגਤਾਹ ਕੋਈ ਦਿਨ ਲਈ ਵਿਦੇਸ਼ ਗਏ ਉਸੀ ਉਹ ਫਿਰ ਇਕੱਲੇ ਵਾਪਸ ਆਏ ਆ ਤੇ ਅਸੀਂ ਅੱਜ ਪਰਿਵਾਰਕ ਤੌਰ ਤੇ ਇੱਕ ਮੀਟਿੰਗ ਕਰਕੇ ਆਏ ਆ ਉਸ ਪਰਿਵਾਰ ਕੁਮੇਟੀ ਦੇ ਵਿੱਚ ਕੁਝ ਨਿچے ਦੇ ਸਾਫ ਮੈਂ ਤੇ ਸਰਕਾਰ ਤੋਂ ਬਾਅਦ ਚੌਥਾ ਐਡਵੋਕੇਟ ਸੋਹੇ ਨੂੰ ਬੈਠ ਕੇ ਉਹਨਾਂ ਨਾਲ ਸਾਰੀ ਗੱਲ ਕਰ ਚੱਕਾ ਪਰਿਵਾਰਕ ਪਰ ਉਹ ਗੱਲਬਾਤ ਕਰਕੇ ਦੇਖੋ ਅਸੀਂ ਕਈ ਵਾਰੀ ਇਸ ਗੱਲ ਤੇ ਵੀ ਲਾਚਾਰ ਹੋ ਜਾਂਦੇ ਆ ਵੀ ਕਾਨੂੰਨ ਸ਼ਾਇਦ ਸਾਡੇ ਲਈ ਕੋਈ ਜਿਵੇਂ ਸਰਾ ਦਾ ਨਿਵੇਕਲਾ ਬਣਿਆ ਹੈ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਵੱਲੋਂ ਸਰਦਾਰ ਖੁਭਾਨ ਸਿੰਘ ਸਿਆਲ ਕਾ ਵੱਲੋਂ ਇਹ ਪਟੀਸ਼ਨ ਹਾਈ ਕੋਰਟ ਨੂੰ ਜਿਹਦੇ ਵਿੱਚ ਅਸੀਂ ਕਿਹਾ ਸੀ ਕਿ ਸੱਤ ਵਾਰੀ ਇੱਕ ਸਾਲ ਦੇ ਵਿੱਚ ਫਰੋਲ ਮਿਲਦੀ ਆ ਜਦ ਕਿ ਬੰਦੀ ਸਿੰਘ ਸਾਡੇ ਵਿਚਾਰੇ ਉਹਨਾਂ ਨੂੰ ਇੱਕ ਸਾਲ ਵੀ ਮਸਮਿਲ ਮਿਲਦਾ ਇੱਕ ਸਾਲ 'ਚ ਇੱਕ ਵਾਰੀ ਮਿਲਦਾ ਸੋ ਸਾਡੀ ਐਂਟਰਟੇਨ ਵੀ ਹੋ ਗਈ ਸੀ ਲੋਕ ਵੀ ਲੱਗੇ ਸੀ ਪਰ ਦੋ ਦਿਨ ਤਿੰਨ ਪਹਿਲਾਂ ਹਾਈ ਕੋਰਟ ਨੇ ਇਹ ਫੈਸਲਾ ਕੀਤਾ ਕਿ ਜਿਹੜੀ ਸੌਤੀ ਸਮਰਾਥਿਆ ਉਹ ਇਹਦਾ ਫੈਸਲਾ ਲਵੇ ਜੋ ਜਿਹੜੀ ਸਮਰਾਥ ਜਿਹਨੇ ਫੈਸਲਾ ਲੈਣਾ ਉਹ ਤਾਂ ਸਾਨੂੰ ਪਹਿਲਾਂ ਹੀ ਪਤਾ ਵੀ ਕੀ ਲੈਣਾ ਉਹਦਾ ਹੋਣਾ ਈਕੀਆਂ ਦਿਨਾਂ ਦੀ 10 10 ਦਿਨਾਂ ਬਾਅਦ ਜਾਣਗੇ ਈਕੀਆਂ ਦਿਨਾਂ ਤੋਂ ਬਾਅਦ ਮੋੜ ਫੇ ਦੇ ਦੇਣਗੇ ਸੋ ਮੈਂ ਸਮਝਦਾ ਕਾਨੂੰਨ ਸਾਰਿਆਂ ਲਈ ਇੱਕੋ ਜਿਹਾ ਚਾਹੀਦਾ ਪਰ ਇਹ ਜਿਹੜੇ ਆਪਣੇ ਰਾਮ ਰਹੀਮ ਲਈ ਇਹ ਕਾਨੂੰਨ ਦੇ ਵਿੱਚ ਵੀ ਤਰਮੀਮਾਂ ਹੋ ਗਈਆਂ ਜੇਨ ਮੈਨ ਜੇਨ ਮੈਨੂਅਲ ਦੇ ਵਿੱਚ ਵੀ ਹਰਿਆਣੇ ਦੀਆਂ ਤੁਮ ਜਿਹੜੀਆਂ ਪਰਮੀ ਮੈ ਇਹਨਾਂ ਨੇ ਕਰ ਦਿੱਤੀਆਂ ਉਹ ਕਰਕੇ ਅਸੀਂ ਤਾਂ ਹਰ ਵਾਰੀ ਜਦੋਂ ਵੀ ਉਹ ਆਉਂਦਾ ਤੇ ਹੁਣ ਕਿਉਂਕਿ ਹਰਿਆਣੇ ਦੇ ਵਿੱਚ ਚੋਣ ਆਉਣ ਵਾਲੀ ਆ ਤੇ ਸਰਕਾਰਾਂ ਨੇ ਇਸ ਗੱਲ ਨੂੰ ਆਪਣੇ ਉਹਨੂੰ ਦੱਸ ਦਿੰਦੇ ਸਾਡੇ ਪਰਿਵਾਰਕ ਮੁਲਾਕਾਤਾਂ ਬਾਰ-ਬਾਰ ਕਿਹਨਾ ਖਾਸ ਕੋਈ ਨਹੀਂ ਹੁੰਦਾ ਕਿ ਜਿਹੜੇ ਪਰਿਵਾਰਕ ਮੁਲਾਕਾਤ ਹੋਵੇ ਤੇ ਸਾਰਾ ਆਮ ਹੀ ਹੁੰਦਾ ਸਾਰਾ ਖਾ ਕੇ ਕਮੇਟੀ ਦੀਆਂ ਜਿਹੜੀਆਂ ਚੋਣਾਂ ਜਦੋਂ ਆਉਣਗੀਆਂ ਉਦੋਂ ਪਤਾ ਲੱਗ ਜਾਣਾ ਬਿਲਕੁਲ ਦੇਰ ਨਾਲ ਇਕੱਲੇ ਕਰਵਾਉਂਦੇ ਥੋੜੇ ਸ਼੍ਰਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੇ ਲਈ ਟਾਈਮ ਨਾ ਦੇਣ ਇਹ ਸੋਚਣ ਨੂੰ ਉਹ ਮਜਬੂਰ ਹੋਣਾ